ਬੱਚਿਆਂ ਨੂੰ ਅਗਵਾ ਕਰਕੇ ਭੀਖ ਮੰਗਵਾਉਣ ਦੇ ਮਾਮਲੇ ਦੇ ਵਿੱਚ ਦੋਸ਼ੀ ਮਹਿਲਾ ਨੈਣਾ ਉਰਫ ਸਵੀਨਾ ਨਾਂ ਦੀ ਜਿਹੜੀ ਮਹਿਲਾ, ਉਸ ਦੇ ਉੱਤੇ ਥਾਣਾ ਬਲੌਂਗੀ ਦੇ ਵਿੱਚ ਜਿਹੜਾ ਮਾਮਲਾ ਦਰਜ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਨੈਣਾ ਦੇ ਵੱਲੋਂ ਜਿਹੜਾ ਹੈ ਆਪਣੇ ਵਕੀਲ ਦੁਆਰਾ ਜਿਹੜਾ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ ਜ਼ਮਾਨਤ ਦੇ ਲਈ ਅਰਜ਼ੀ ਦਾਇਰ ਕੀਤੀ ਗਈ ਹੈ। ਤਾਂ ਅਦਾਲਤ ਨੇ ਅਰਜ਼ੀ ਜ਼ਮਾਨਤ ਜਿਹੜੀ ਆ ਉਹ ਖਾਰਜ ਕਰ ਦਿੱਤੀ ਹੈ। ਉਸਨੇ ਕਿਹਾ ਹੈ ਕਿ ਜੇਕਰ ਇਸ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਇਹ ਮੁਕੱਦਮੇ ਤੋਂ ਫਰਾਰ ਹੋ ਸਕਦੀ ਹੈ, ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ ਤੇ ਮੁਕੱਦਮੇ ਦੇ ਜਿਹੜੇ ਸਬੂਤ ਨੇ ਉਹਨਾਂ ਦੇ ਨਾਲ ਵੀ ਛੇੜਛਾੜ ਕਰ ਸਕਦੀ ਹੈ। ਇਹ ਕਹਿ ਕੇ ਜਿਹੜਾ ਅਦਾਲਤ ਨੇ ਇਸ ਮੁਲਜ਼ਮ ਦੀ ਜਿਹੜੀ ਹੈ ਜ਼ਮਾਨਤ ਅਰਜ਼ੀ ਜਿਹੜੀ ਆ ਉਹ ਖਾਰਜ ਕਰ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਦਾਲਤ ਦਾ ਕਹਿਣਾ ਹੈ ਕਿ ਇਸ ਕੇਸ ਦੀ ਫਾਈਲ ਦੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਮਾਮਲੇ 'ਚ ਸ਼ੁਰੂ 'ਚ ਸਹਿ ਮੁਲਜ਼ਮ ਸੁਰਿੰਦਰ ਕੌਰ ਅਤੇ ਦਰਸ਼ਨ ਰਾਣੀ ਵਿਰੁੱਧ FIR ਦਰਜ ਕੀਤੀ ਗਈ ਸੀ ਕਿ ਉਹ ਛੋਟੇ ਬੱਚਿਆਂ ਨੂੰ ਅਗਵਾ ਕਰਕੇ ਉਹਨਾਂ ਤੋਂ ਭੀਖ ਮੰਗਵਾਉਂਦੇ ਨੇ ਤੇ ਅਗਵਾ ਕਰਨ 'ਚ ਸ਼ਾਮਿਲ ਨੇ ਤੇ ਬਾਅਦ ਦੇ ਵਿੱਚ ਉਹਨਾਂ ਦੇ ਬੱਚਿਆਂ ਨੂੰ ਵੇਚ ਦਿੱਤਾ ਜਾਂਦਾ ਹੈ। ਜਾਂਚ ਦੌਰਾਨ ਮਾਮਲੇ 'ਚ ਇੱਕ ਛੋਟਾ ਬੱਚਾ ਵੀ ਜਿਹੜਾ ਬਰਾਮਦ ਹੋਇਆ ਸੀ। ਜਦੋਂ ਹੋਰ ਜਾਂਚ ਕੀਤੀ ਗਈ ਤਾਂ ਮੁਲਜ਼ਮ ਰਜਨੀ ਦੇ ਖੁਲਾਸੇ ਤੋਂ ਬਾਅਦ ਨੈਣਾ ਦਾ ਨਾਂ ਸਾਹਮਣੇ ਆਇਆ। ਨੈਣਾ ਬੱਚਿਆਂ ਦੀ ਤਸਕਰੀ 'ਚ ਲੱਗੇ ਗਿਰੋਹ ਦੀ ਮੈਂਬਰ ਹੈ। ਇਹ ਸਪਸ਼ਟ ਤੌਰ ਤੇ ਸਾਹਮਣੇ ਆਉਂਦਾ ਹੈ ਕਿ ਸਾਰੇ ਮੁਲਜ਼ਮ ਇੱਕ ਗਿਰੋਹ 'ਚ ਕੰਮ ਕਰ ਰਹੇ ਨੇ ਤੇ ਇੱਕ ਸਿੰਡੀਕੇਟ ਬਣਾ ਕੇ ਬੱਚਿਆਂ ਨੂੰ ਵੇਚਣ ਦਾ ਜਿਹੜਾ ਕਾਰੋਬਾਰ ਚਲਾ ਰਹੇ ਨੇ। ਬੱਚਿਆਂ ਦੀ ਚੋਰੀ ਕਰਕੇ ਜਾਂ ਮਾਵਾਂ ਤੋਂ ਛੋਟੇ ਬੱਚਿਆਂ ਦਾ ਪ੍ਰਬੰਧ ਕਰਕੇ ਉਹਨਾਂ ਦੇ ਗਰੀਬ ਹੋਣ ਦਾ ਲਾਭ ਲੈ ਰਹੇ ਨੇ। ਜਾਣਕਾਰੀ ਅਨੁਸਾਰ 12 ਦਸੰਬਰ 2023 ਨੂੰ ASI Surinder Singh ਦੀ ਅਗਵਾਈ ਵਾਲੀ ਪੁਲਿਸ ਪਾਰਟੀ ਚੈਕਿੰਗ ਦੇ ਸਬੰਧ ਦੇ ਵਿੱਚ ਬਲੌਂਗੀ ਪੁਲ ਦੇ ਨੇੜੇ ਮੌਜੂਦ ਸੀ, ਤਾਂ ਉਸ ਨੂੰ ਗੁਪਤ ਸੂਚਨਾ ਮਿਲੀ ਕਿ ਸੁਰਿੰਦਰ ਕੌਰ, ਦਰਸ਼ਨਾ ਰਾਣੀ ਬੱਚਿਆਂ ਨੂੰ ਅਗਵਾ ਕਰਕੇ ਤੇ ਫਿਰ ਭੀਖ ਮੰਗਣ ਦੇ ਮਕਸਦ ਦੇ ਨਾਲ ਵੇਚਣ ਦਾ ਜਿਹੜਾ ਕਾਰੋਬਾਰ ਕਰ ਰਹੇ ਨੇ ਤੇ ਉਹ ਦੋਵੇਂ ਛੋਟੇ ਬੱਚੇ ਨੂੰ ਵੇਚਣ ਦੇ ਲਈ ਸਪਾਈਸ ਚੌਂਕ ਮੋਹਾਲੀ ਵੱਲ ਆ ਰਹੀਆਂ ਸਨ। ਜਾਣਕਾਰੀ ਦੇ ਆਧਾਰ ਤੇ ਸੁਰਿੰਦਰ ਕੌਰ ਤੇ ਦਰਸ਼ਨਾ ਰਾਣੀ ਖਿਲਾਫ ਜਿਹੜਾ ਹੈ ਕੇਸ ਦਰਜ ਕਰਕੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੁਲਜ਼ਮ ਦਰਸ਼ਨਾ ਰਾਣੀ ਨੇ ਖੁਲਾਸਾ ਕੀਤਾ ਕਿ ਜੋ ਬੱਚਾ ਉਸ ਕੋਲੋਂ ਬਰਾਮਦ ਕੀਤਾ ਗਿਆ, ਉਹ ਸੁਰਿੰਦਰ ਕੌਰ ਨੂੰ ਗੁਰਵਿੰਦਰ ਕੌਰ ਉਰਫ ਗੁਰਲੀਨ ਕੌਰ ਨੇ ਦਿੱਤਾ ਸੀ। ਜਾਂਚ 'ਚ ਰਜਨੀ ਤੇ ਨੈਣਾ ਨੂੰ ਮੌਜੂਦਾ FIR 'ਚ ਨਾਮਜ਼ਦ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਮੁਲਜ਼ਮਾਂ ਖਿਲਾਫ ਧਾਰਾ 370 4, 363, 363 ਏ ਅਤੇ 120 ਬੀ ਤਹਿਤ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਬੱਚੇ ਨੂੰ ਅਗਵਾ ਕਰਕੇ ਉਹਨਾਂ ਤੋਂ ਭੀਖ ਮੰਗਵਾਉਣ ਦੇ ਮਾਮਲੇ ਦੇ ਵਿੱਚ ਨਾਮਜ਼ਦ ਨੈਣਾ ਨਾਂ ਦੀ ਔਰਤ ਦੇ ਵੱਲੋਂ ਜਿਹੜੀ ਆ ਹੁਣ ਆਪਣੇ ਵਕੀਲ ਦੇ ਵੱਲੋਂ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ ਜ਼ਮਾਨਤ ਦੇ ਲਈ ਅਰਜ਼ੀ ਦਾਇਰ ਕੀਤੀ ਗਈ ਸੀ, ਤਾਂ ਅਦਾਲਤ ਨੇ ਜਿਹੜਾ ਇਹਨਾਂ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਹੈ। ਤਾਂ ਹੁਣ ਅਦਾਲਤ ਨੇ ਫੈਸਲਾ ਸੁਣਾਇਆ ਕਿ ਇਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾਵੇਗੀ, ਕਿਉਂਕਿ ਜੇਕਰ ਇਸ ਮੁਲਜ਼ਮ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਇਹ ਮੁਕੱਦਮੇ ਤੋਂ ਫਰਾਰ ਹੋ ਸਕਦੀ ਹੈ, ਜਿਹੜੇ ਮੁਕੱਦਮੇ ਦੇ ਨਾਲ ਜੁੜੇ ਹੋਏ ਸਬੂਤ ਨੇ ਉਹਨਾਂ ਦੇ ਨਾਲ ਛੇੜਛਾੜ ਕਰ ਸਕਦੀ ਹੈ ਜਾਂ ਜਿਹੜੇ ਮੁਕੱਦਮੇ ਦੇ ਨਾਲ ਜੁੜੇ ਹੋਏ ਗਵਾਹ ਨੇ ਉਹਨਾਂ ਨੂੰ ਵੀ ਜਿਹੜਾ ਇਹ ਪ੍ਰਭਾਵਿਤ ਕਰ ਸਕਦੀ ਹੈ। ਤਾਂ ਹੁਣ ਅਦਾਲਤ ਦੇ ਵੱਲੋਂ ਇਸ ਦੀ ਜਿਹੜੀ ਹੈ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ।